ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਚਾਰ ਜਨਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਜਿਹੜਾ ਸਮਾਂ ਦੋਸਤੋ ਤਕਰੀਬਨ ਢਾਈ ਵਜੇ ਦਾ ਸਮਾਂ ਹੈਗਾ ਦੁਪਹਿਰ ਦਾ। ਜਿਸ ਘਰ ਤੋਂ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਹੈਗਾ ਜੀ। ਸੋ ਦੋਸਤੋ ਹਰੀਕੇ ਪੱਤਨ ਤੋਂ ਬਾਰਾਂ ਕਿਲੋਮੀਟਰ ਦੀ ਦੂਰੀ ਹੈਗੀ ਇਸ ਪਿੰਡ ਦੀ। ਬਾਈ ਹਰਵੇਲ ਦੇ ਫਾਰਮ ਤੇ ਪਹੁੰਚੇ ਹਾਂ ਤੇ ਅੱਜ ਜਿਹੜੇ ਐਨੀਮਲ ਆ ਦੋਸਤੋ ਤੁਹਾਨੂੰ ਦੋ ਦਿਖਾਉਣੇ ਆ। ਇੱਕ ਦੋਸਤੋ ਮੱਝ ਹੈਗੀ ਆ ਬਿਨ ਬੱਚੇ ਤੋਂ ਆ, ਤਕਰੀਬਨ ਕਿੰਨੇ ਟਾਈਮ ਦੀ ਸੂਈ ਉਹ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲਵਾਂਗੇ। ਤੇ ਇੱਕ ਨੀਲੀ ਦੀ ਜਿਹੜੀ ਮੱਝ ਆ ਵੀਰ ਦੇ ਕੋਲ ਸੂਈ ਤਾਜ਼ੀ ਆ ਦੋਸਤੋ, ਸਮਾਂ ਕਿੰਨਾ ਟਾਈਮ ਹੋ ਗਿਆ, ਕਿੰਨੇ ਦਿਨ ਹੋ ਗਏ, ਉਹ ਆਪਾਂ ਵਧੇਰੇ ਗੱਲਬਾਤ ਕਰਕੇ ਇਨਫੋਰਮੇਸ਼ਨ ਲੈਂਦੇ ਆ। ਚੱਲਦੇ ਆ ਬਾਈ ਹਰਵੇਲ ਦੇ ਕੋਲ ਵਧੇਰੇ ਡਿਟੇਲ ਦੇ ਲਈ। ਇੱਕ ਦੋਸਤੋ ਲਾਸਟ ਤੇ ਤੁਹਾਨੂੰ ਇੱਕ ਵੈੜ ਦਿਖਾਵਾਂਗੇ, ਤਾਜ਼ੀ ਸੂਈ ਆ, ਤੇ ਪੂਰੀ ਜਿਹੜੀ ਵੀਡੀਓ ਐਂਡ ਤੱਕ ਦੇਖ ਲਿਓ, ਉਸ ਤੋਂ ਬਾਅਦ ਤੁਸੀਂ ਬਾਈ ਹਰਵੇਲ ਦੇ ਨਾਲ ਸੰਪਰਕ ਕਰ ਲਿਓ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਇਸ ਚੈਨਲ ਨੂੰ ਜਿੰਨੇ ਵੀ ਮੇਰੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਕੀ ਦੋ ਹਜ਼ਾਰ ਤੇਈ ਦੀਆਂ ਮੇਰੇ ਸਾਰੇ ਦੇਸ਼ ਵਿਦੇਸ਼ ਭੈਣ ਭਰਾਵਾਂ ਨੂੰ, ਜਿੰਨੇ ਵੀ ਇੱਥੇ ਬੈਠੇ ਸੱਜਣ, ਉਹਨਾਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਹੋਰ ਬਾਈ?
ਤੁਹਾਨੂੰ ਵੀ ਤੁਹਾਨੂੰ ਵੀ ਵੀਰ ਬਹੁਤ ਬਹੁਤ ਹੁਣ ਜੀ। ਤੇ ਅੱਜ ਬਾਈ ਹਰਵੇਲ ਦੋ ਮੱਝਾਂ ਆਪਣੇ ਕੋਲ ਤੇ ਇੱਕ ਵੈੜ ਆ ਜੀ।
ਬਿਲਕੁਲ ਵੀਰ ਜੀ।
ਤੇ ਕਰੀਏ ਸ਼ੁਰੂ ਵੀਰ ਜੀ ਇੱਕ ਪਾਸਿਓਂ ਇੱਧਰੋਂ।
ਹਾਂਜੀ ਸੰਧੂ ਸਾਹਿਬ ਜੀ, ਇਹ ਮੱਝ ਦੂਜੇ ਸੂਏ ਝੋਟੀ ਆ।
ਹਾਂਜੀ
ਇਹਨੂੰ ਸੂਈ ਨੂੰ ਅੱਜ ਤੇਈ ਚੌਵੀ ਦਿਨ ਹੋ ਗਏ ਆ ਤੇ ਕੱਲ ਇਹਦੀ ਕੱਟੀ ਜਿਹੜੀ ਮਰ ਗਈ ਆ।
ਠੀਕ ਹੈ ਜੀ। ਅੱਛਾ,
ਹਾਂਜੀ, ਦੋ ਤਰੀਕ ਨੂੰ। ਹਾਂਜੀ, ਹਾਂ, ਤੇਈ ਚੌਵੀ ਦਿਨ ਹੋ ਗਏ ਆ।
ਸਮਾਂ ਤੇਈ ਚੌਵੀ ਦਿਨ ਹੋ ਗਏ ਸੂਈ ਨੂੰ। ਹਾਂਜੀ।
ਤੇ ਦੁੱਧ ਇਹਦੇ ਥੱਲੇ ਦਸ ਗਿਆਰਾਂ ਲੀਟਰ ਸੀ, ਪਰ ਕੱਲ ਦੀ ਮੱਝ ਥੋੜਾ ਜਿਹਾ ਬੱਚੇ ਦਾ ਕਰਕੇ ਅਪਸੈਟ ਆ, ਤਾਂ ਹੁਣ ਜਿਹੜਾ ਅੱਠ ਸਾਢੇ ਅੱਠ ਲੀਟਰ ਦੀ ਚੁਆਈ ਜਿਹੜੀ ਆਪਾਂ ਕਰਾ ਦਾਂਗੇ।
ਹੂੰ ਠੀਕ ਹੈ ਜੀ। ਬਾਕੀ ਥਣਾ ਥੁਣਾ ਦਾ ਵੀਰ ਜੀ ਚੰਗਾ ਚਵਾ ਲੱਗਾ।
ਥਣਾ ਦੀ ਇੱਕ ਨੰਬਰ ਚੁਆਈ, ਬਹੁਤ ਹੀ ਸਾਫ ਸੁਥਰੀ ਤੇ ਸੋਹਣੀ ਆ, ਕੋਈ ਸ਼ੱਕ ਨਹੀਂ ਝੋਟੀ ਦੇ ਵਿੱਚ।
ਹੂੰ
ਤਾਂ ਇੱਕ ਟਾਈਮ ਟੀਕਾ ਲੈਂਦੀ ਆ ਤਾਂ ਇੱਕ ਟਾਈਮ ਮਤਲਬ ਪਹਾੜੇ ਵੰਡੇ ਦੀ ਆ।
ਠੀਕ ਆ। ਪਹਾੜੇ ਵੰਡੇ ਚਾਰ ਤੇ ਇਹਦੇ ਇੱਕ ਟਾਈਮ ਟੀਕਾ ਸੁਬਾਹ ਲਾਉਣਾ ਪੈਂਦਾ ਜੀ।
ਹਾਂਜੀ, ਸੁਬਾਹ ਤੇ ਸ਼ਾਮ ਨੂੰ ਉੱਦਾਂ ਮਿਲ ਪੈਂਦੀ।
ਠੀਕ ਆ।
ਉਹ ਮਤਲਬ ਕਈ ਵਾਰ ਅਪ ਡਾਊਨ ਕਰ ਜਾਂਦੀ ਆ, ਕਿਸੇ ਟਾਈਮ ਇੱਕ ਟਾਈਮ ਲੈ ਲੈਂਦੀ ਟੀਕਾ ਇਹ ਤੇ ਕਿਸੇ ਟਾਈਮ ਨਹੀਂ ਲੈਂਦੀ।
ਹਾਂ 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 ਠੀਕ ਆ, ਠੀਕ ਆ ਜੀ। ਵੀਰ ਜੀ ਖੁੱਲ੍ਹ ਕੇ ਵਿਖਾਈਏ ਇਹਨੂੰ। ਸੋ ਦੋਸਤੋ ਸਮਾਂ ਵੀਰ ਨੇ ਦੱਸ ਦਿੱਤਾ, ਬਾਕੀ
ਤੇ ਬਾਕੀ ਜੇ ਸੰਧੂ ਸਾਹਿਬ ਇਹਨੂੰ ਕੋਈ ਮਿਹਨਤੀ ਬੰਦਾ ਹੋਵੇ ਤਾਂ ਸੈੱਟ ਕਰ ਸਕਦਾ, ਟੀਕਾ ਛੁੱਟ ਸਕਦਾ ਇਹਦਾ।
ਹਾਂ ਠੀਕ ਆ ਹੋ ਜਾਂਦਾ ਜੀ। ਬਾਕੀ ਥੋੜ੍ਹਾ ਜਿਹਾ ਟਰਾਈ ਕਰਿਆ ਸਭ ਕੁਛ। ਤੇ ਅੱਠ ਤੋਂ ਜਿਹੜਾ ਦੋਸਤੋ ਸਾਢੇ ਅੱਠ ਕਿੱਲੋ ਜਿਹੜਾ ਵੀਰ ਕਹਿੰਦਾ ਵੀ ਦੁੱਧ ਮੌਕੇ ਦਾ ਹੁਣ ਰੈਡੀ ਆ।
ਚੰਗੀ ਪਿੱਠ ਪੁੜੇ ਦੀ, ਸਾਫ ਸੁਥਰੀ ਆ,
ਠੀਕ ਆ ਜੀ। ਤੇ ਝੋਟੀ ਦਾ ਮੂੰਹ ਮੱਥਾ ਇੱਕ ਵਾਰੀ ਦੇਖੋ, ਆਹ ਸਿੰਗਾਂ ਦੀ ਬਣਤਰ ਜੀ, ਆਹ ਜਿਹੜਾ ਫੇਸ ਹੈਗਾ ਜੀ।
ਬਹੁਤ ਸੋਹਣੀ।
ਠੀਕ ਹੈ ਜੀ। ਤੇ ਆਹ ਦੇਖ ਲਓ ਜੀ। ਸਮਾਂ ਵੀਰਿਓ ਤਕਰੀਬਨ ਢਾਈ ਵਜੇ ਦਾ ਹੈਗਾ ਤੇ ਸ਼ਾਮ ਨੂੰ ਜਿਹੜੀ ਟਾਈਮ ਟੂ ਟਾਈਮ ਤੁਸੀਂ ਇੱਕ ਟਾਈਮ ਦੋ ਟਾਈਮ ਦੀ ਚੁਆਈ ਕਰਕੇ ਬਿਲਕੁਲ ਵੈਰੀਫਾਈ ਕਰ ਸਕਦੇ ਜੇ। ਚੁਆਈ ਚੂਈ ਵੀਰਾਂ ਦਾ ਬਿਲਕੁਲ ਇੱਕ ਨੰਬਰ ਲੱਗੀ ਹੈਗੀ ਆ। ਤੇ
ਬਾਕੀ ਗਰੰਟੀ ਆਪਾਂ ਮਤਲਬ ਬੱਚੇ ਦੀ ਵੀਡੀਓ ਪ੍ਰੋਪਰ ਕਦੋਂ ਸੂਈ ਆ ਜਦੋਂ ਤੋਂ ਵੀ ਆਪਣੇ ਕੋਲੇ ਵੀਡੀਓ ਹੈਗੀ ਬੱਚੇ ਦੀ ਵਿਦ ਨਾਲ।
ਹਾਂਜੀ ਠੀਕ ਹੈ।
ਦੋ ਤਰੀਕ ਨੂੰ ਬੱਚਾ ਇਹਦਾ ਜਿਹੜਾ ਖਤਮ ਹੋਇਆ ਪਰਸੋਂ, ਸੋਰੀ ਹਾਂ ਦੋ ਤਰੀਕ ਨੂੰ
ਇਹ ਪਰਸੋਂ ਆਇਆ ਜੀ, ਦੋ ਜਨਵਰੀ ਨੂੰ ਜਿਹੜਾ ਦੋਸਤੋ ਬੱਚਾ ਜਿਹੜਾ ਆਹ ਕੱਟੀ ਸੀ ਨਾ ਵੀਰ ਇਸ ਵੇਲੇ, ਠੀਕ ਆ।
ਕੱਟੀ ਸੀਗੀ ਮਗਰ।
ਤੇ ਬਿਨ ਬੱਚੇ ਤੋਂ ਦੋਸਤੋ ਇੱਕ ਟਾਈਮ ਟੀਕਾ ਲੈਂਦੀ ਹੈ ਤਕਰੀਬਨ, ਤੇ ਇੱਕ ਟਾਈਮ ਚਾਟ ਤੇ ਪਹਾੜੇ ਵੰਡੇ ਤੇ ਤੁਸੀਂ ਇਸ ਦੀ ਚੁਆਈ ਕਰੋਗੇ।
ਬਾਕੀ ਸੰਧੂ ਸਾਹਿਬ ਜੇ ਮਿਹਨਤ ਕੀਤੀ ਜਾਵੇ ਮੱਝ ਸੈੱਟ ਹੋ ਜੇ ਦੋ ਚਾਰ ਦਸ ਦਿਨ ਚ ਤੇ ਵਾਪਸ ਆਪਦੇ ਦਸ ਗਿਆਰਾਂ ਲੀਟਰ ਤੇ ਹੀ ਚੱਲੂਗੀ, ਕਿਉਂਕਿ ਹਜੇ ਬਿਲਕੁਲ ਸੱਜਰ ਆ, ਮਹੀਨੇ ਤੋਂ ਅੰਦਰ ਆ।
ਹੂੰ ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ,
ਤੇ ਇਹਦਾ ਵੀਰ ਹਰਵੇਲ ਲੈ ਦੇ ਕੀ ਕੀਤਾ?
ਇਹਦਾ ਲੈ ਦੇ ਸੰਧੂ ਸਾਹਿਬ ਜੀ ਸਾਢੇ ਚੁਤਾਲੀ ਹਜ਼ਾਰ ਰੁਪਇਆ।
ਸਾਢੇ ਚੁਤਾਲੀ ਆ, ਠੀਕ ਆ।
ਹਾਂਜੀ,
ਸੋ ਦੋਸਤੋ ਸਾਢੇ ਚੁਤਾਲੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਝੋਟੀ ਜਿਹੜੀ ਮਿਲ ਜਾਊਗੀ। ਤੇ ਬਾਕੀ ਪ੍ਰੋਪਰ ਦਿਨ ਵੀ ਵੀਰ ਨੇ ਦੱਸਦੇ ਵੀ ਕਿੰਨੇ ਦਿਨ ਦੀ ਸੂਈ ਆ, ਠੀਕ ਹੈ ਜੀ।
ਬਾਕੀ ਵੀਡੀਓ ਹੈਗੀ ਇਹਦੀ ਬੱਚੇ ਦੇ ਨਾਲ।
ਹੈਗੀ ਆਪਣੇ ਕੋਲ ਜੀ,
ਹਾਂਜੀ, ਆਪਣੇ ਕੋਲੇ ਹੈਗੀ, ਜੇ ਕਿਸੇ ਨੇ ਮੰਗਵਾਉਣੀ ਹੋਊਗੀ ਜਾਂ ਜੋ ਵੀ ਆਪਾਂ ਉਹ ਦੇ ਦੇਵਾਂਗੇ ਨਾਲ।
ਠੀਕ ਆ ਜੀ। ਬਾਕੀ ਦੋਸਤੋ ਤੁਸੀਂ ਆਨਲਾਈਨ ਜੇਕਰ ਚਵਾਈ ਵੀ ਦੇਖਣੀ ਆ ਅੱਜ ਸ਼ਾਮ ਨੂੰ ਈਵਨਿੰਗ ਟਾਈਮ ਨੂੰ, ਤਾਂ ਤੁਸੀਂ ਚਵਾਈ ਆ ਸਾਢੇ ਪੰਜ ਛੇ ਵਜੇ ਅਪਰੋਕਸੀਮੇਟਲੀ ਦੀ ਚਵਾਈ ਹੋਊਗੀ। ਤੁਸੀਂ ਚਵਾਈ ਇਹਦੀ ਵੇਖ ਕੇ ਤਸੱਲੀ ਕਰ ਲਿਓ ਇੱਕ ਟਾਈਮ ਦੀ, ਤੇ ਸੁਬਾਹ ਵੀ ਟਾਈਮ ਟੂ ਟਾਈਮ ਚਵਾਈ ਦੇਖਣੀ ਹੈ, ਚਵਾਈ ਕਰਕੇ ਤੁਸੀਂ ਬਿਲਕੁਲ ਜਿਹੜਾ ਸੌਦਾ ਕਰ ਸਕਦੇ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਹੋਰ ਵੀਰ ਦੇ ਕੋਲ ਨੀਲੀ ਦੀ ਜਿਹੜੀ ਮੱਝ ਆ, ਉਹ ਇਨਫੋਰਮੇਸ਼ਨ ਆਪਾਂ ਲੈ ਲੈਂਦੇ ਹਾਂ। ਬਾਈ ਜੀ ਕੀ ਡਿਟੇਲ ਇਹਦੀ ਫਿਰ ਹੁਣ?
ਸੰਧੂ ਸਾਹਿਬ ਦੂਜੇ ਸੂਏ ਝੋਟੀ ਆ, ਇਹਨੂੰ ਅੱਜ ਸੂਈ ਨੂੰ ਕੋਈ ਸੋਲਾਂ ਸਤਾਰਾਂ ਦਿਨ ਹੋ ਗਏ ਆ।
ਹੂੰ ਹਾਂਜੀ
ਤੇ ਜਿਹੜੀ ਆ ਪਿੱਛੇ ਇਹਦੇ ਮੇਲ ਕਾਫ ਆ, ਕੰਡਿਆਂ ਦੇ ਸੰਦ ਆ, ਤਾਂ ਕਰੀਬ ਨੌ ਸਾਢੇ ਨੌ ਲੀਟਰ ਜਿਹੜਾ ਦੁੱਧ ਇਹਦੇ ਥੱਲੇ ਇਸ ਟਾਈਮ ਰੈਡੀ ਆ।
ਹਾਂਜੀ ਠੀਕ ਹੈ ਜੀ, ਠੀਕ ਆ,
ਹਾਂਜੀ, ਨੌ ਸਾਢੇ ਨੌ ਲੀਟਰ ਦੀ ਜਿਹੜੀ ਚੁਆਈ ਆ ਇਹ ਆਪਾਂ ਕਰਵਾ ਦਾਂਗੇ ਜੀ ਇਹਦੀ।
ਠੀਕ ਆ। ਤੇ ਦਿਨ ਵੀਰ ਕਿੰਨੇ ਕੁ?
ਦਿਨ ਇਹਨੂੰ ਸੋਲਾਂ ਸਤਾਰਾਂ ਹੋ ਗਏ ਆ ਜੀ।
ਲਓ ਵੀ ਦੋਸਤੋ ਸੋਲਾਂ ਸਤਾਰਾਂ ਦਿਨ ਵੀਰ ਕਹਿੰਦਾ ਵੀ ਸਮਾਂ ਹੋ ਗਿਆ ਸੂਈ ਨੂੰ, ਤੇ ਬਿਲਕੁਲ ਮਨਕੀ ਬਿੱਲੀ ਅੱਖਾਂ ਮੱਥਾ ਬੱਲਾ ਦੋਸਤੋ, ਬੱਗੀ ਮੁੱਛ ਹੈਗੀ ਆ, ਤੇ ਸਿੰਗਾ ਸੁੰਗਾ ਦੀ ਬਣਤਰ ਬਹੁਤ ਵਧੀਆ ਹੈਗੀ ਆ। ਪਿੱਠ ਪੁੱਠੇ ਦੀ ਵੇਖੋਗੇ ਤਾਂ ਬਹੁਤ ਚੰਗੀ ਰਾਜੀ ਜਿਹੜੀ ਦੋਸਤੋ ਮੱਝ ਆ, ਤੇ ਚੌੜਾ ਪਿੱਠ ਪੁੱਠਾ ਤੇ ਸਿੰਗਲ ਹੱਡੀ ਦੇ ਵਿੱਚ ਹਵਾਨਾ ਥਣ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਹੈ ਜੀ। ਆਹ ਥਣ ਹਵਾਨਾ ਜੀ, ਤੇ ਨੌ ਲੀਟਰ ਵੀਰ ਕਹਿੰਦਾ ਬਿਲਕੁਲ ਰੈਡੀ ਹੈਗਾ। ਉਹਦੇ ਲਈ ਤੁਹਾਨੂੰ ਜਿਹੜਾ ਪਿੰਡ ਜੋੜ ਸਿੰਘ ਵਾਲੇ ਆ ਕੇ ਤਸੱਲੀ ਕਰਨੀ ਪਊ। ਇੱਕ ਟਾਈਮ ਦੀ ਚਵਾਈ ਕਰ ਲਓ, ਦੋ ਟਾਈਮ ਦੀ ਕਰ ਲਓ। ਤੇ ਆਹ ਦੇਖੋ ਜੀ ਬੱਚਾ ਜਿਹੜਾ ਦੋਸਤੋ, ਬੱਚੇ ਦਾ ਐਸਟੀਮੇਟ ਜਿਹੜਾ ਲਗਾਇਆ ਜਾਂਦਾ, ਬੱਚਾ ਬਿਲਕੁਲ ਤੁਸੀਂ ਵੇਖ ਲਓ ਨੀਲੀ ਦਾ ਜਿਹੜਾ ਮਗਰ ਮੇਲ ਕਾਫ ਆ, ਤੇ ਕੱਟਾ ਬਿਲਕੁਲ ਦੋਸਤੋ ਜਿੱਦਾਂ ਦੇ ਮਦਰ ਦੇ ਇਸ ਦੇ ਕਰੈਕਟਰ ਹੈਗੇ ਆ, ਬਿਲਕੁਲ ਸੇਮ ਕੱਟੇ ਦੇ ਕਰੈਕਟਰ ਉਸੇ ਤਰ੍ਹਾਂ ਹੀ ਹੈਗੇ ਆ, ਠੀਕ ਹੈ ਜੀ।
ਤੇ ਉਹ ਇੱਕ ਮਿੰਟ ਕਰ।
ਬਿਲਕੁਲ ਸ਼ੌਕੀਨ ਮਗਰ ਜਿਹੜਾ ਕੱਟਾ, ਤੇ ਸ਼ੌਕੀਨ ਵੀਰਾਂ ਦੇ ਲਈ ਆ ਦੋਸਤੋ, ਤੁਸੀਂ ਜ਼ਰੂਰ ਬਾਈ ਦੇ ਨਾਲ ਗੱਲਬਾਤ ਕਰਕੇ।
ਬਾਕੀ ਸੰਧੂ ਸਾਹਿਬ ਚੋਣ ਇੱਕ ਨੰਬਰ ਆ, ਪੋਲੀ ਬਹੁਤ ਜ਼ਿਆਦਾ, ਤਾਂ ਬਿਲਕੁਲ ਥਣਾਂ ਦੀ ਆਪਣੀ ਗਾਰੰਟੀ ਰਹੂਗੀ, ਚਵਾ ਦੀ, ਧਾਰ ਪੂਰ ਛੱਟੇ ਦੀ ਬਿਲਕੁਲ ਓਕੇ ਆ।
ਹੂੰ ਤੇ ਹਰਵੇਲ ਵੀਰੇ ਪੱਕੀ ਨੌ ਕਿਲੋ ਬਿਲਕੁਲ ਚਵਾਈ ਕੋਈ ਕਰੋ।
ਹਾਂ ਬਿਲਕੁਲ ਜੀ, ਨੌ ਤੋਂ ਬਾਹਰ ਹੀ ਹੋਊਗਾ, ਆਪਾਂ ਨੌ ਹੀ ਕਵਾਂਗੇ।
ਹੂੰ ਬਾਕੀ ਥਣਾ ਥੁਣਾ ਦੀ ਬਿਲਕੁਲ ਓਕੇ ਨੇ, ਠੀਕ ਆ,
ਹਾਂ ਬਿਲਕੁਲ ਓਕੇ ਆ, ਬਿਲਕੁਲ ਆਪਾਂ ਗਾਰੰਟੀ ਤੇ ਵੀ ਭੇਜ ਸਕਦੇ ਇਹਨੂੰ।
ਠੀਕ ਆ ਜੀ।
ਚੁਆਈ ਬਹੁਤ ਵਧੀਆ।
ਆਹ ਦੇਖੋ ਜੀ, ਆਹ ਥਣ ਆ ਦੋਸਤੋ, ਤੇ ਚਾਰੇ ਥਣ ਦੋਸਤੋ ਵੇਖੋਗੇ ਤੁਸੀਂ ਬਿਲਕੁਲ ਵਧੀਆ ਚੰਗੇ ਮੁੱਠੀ ਵਾਲੇ ਥਣ ਨੇ ਤੇ ਮੋਟੇ ਥਣ ਆ ਬਿਲਕੁਲ, ਤੇ ਚਵਾਈ ਪੋਲੀ ਹੈ। ਠੀਕ ਆ ਜੀ। ਚਾਹੇ ਕਿਸੇ ਭੈਣ ਨੇ, ਲੇਡੀਜ਼ ਨੇ, ਕਿਸੇ ਨੇ ਵੀ ਚਵਾਈ ਕਰਨੀ ਆ, ਬਹੁਤ ਸੌਖੇ ਤਰੀਕੇ ਨਾਲ ਤੁਸੀਂ ਧਾਰ ਜਿਹੜੀ ਕੱਢ ਸਕਦੇ ਜੇ ਤੇ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਗੀ। ਤੇ ਠੰਡੀ ਧੀਰੀ ਬਹੁਤ ਜ਼ਿਆਦੀ ਆ। ਤੇ ਬਾਈ ਬਾਕ ਹਰਵੇਲ ਬਾਈ, ਬਾਕੀ ਜਿਹੜਾ ਮਿਲਣ ਮੁਲਣ ਦਾ ਟਾਈਮ ਹੁੰਦਾ ਉਦੋਂ ਤੁਸੀਂ ਆਂਦੇ ਵੀ ਡਿੰਗ ਕੇ ਆਪ ਮਿਲਦੀ ਹੈ ਨਾ?
ਆ ਆ ਬਿਲਕੁਲ ਜੀ ਸੰਧੂ ਸਾਹਿਬ, ਮੈਂ ਆਪਾਂ ਜਿੰਨਾ ਵੀ ਇਹਦੀ ਮਤਲਬ ਤਾਰੀਫ ਕਰ ਲਈਏ ਉਨੀ ਥੋੜ੍ਹੀ ਆ।
ਹਾਂਜੀ
ਬਿਲਕੁਲ ਇਹਨੂੰ ਕੋਈ ਵੀ ਚੋਲੇ, ਬੱਚਾ ਚੋਲੇ, ਲੇਡੀ ਚੋਲੇ, ਚਾਹੇ ਇਹਦੇ ਕੋਲੇ ਦਸ ਜਾਣੇ ਖੜ੍ਹੇ ਆ, ਇਹ ਨਹੀਂ ਹੈਗਾ ਕਿ ਇਹ ਮਾਰੂਗੀ ਜਾਂ ਲੱਤ ਮਾਰੂਗੀ।
ਹਾਂਜੀ,
ਚੋਣ ਵੀ ਇੱਕ ਨੰਬਰ ਆ। ਬਾਕੀ ਇਹਦਾ ਜਿਹੜਾ ਸੰਧੂ ਸਾਹਿਬ ਮੁੱਲ ਆ, ਲੈਣ ਦੇਣ ਜਿਹੜਾ ਸਾਢੇ ਚੌਂਹਠ ਹਜ਼ਾਰ ਰੁਪਏ ਦੀ ਆਪਾਂ ਦੇਵਾਂਗੇ।
ਸਾਢੇ ਚੌਂਹਠ ਹਜ਼ਾਰ। ਠੀਕ ਆ। ਸੋ ਦੋਸਤੋ ਅੱਜ ਦੇ ਸਮੇਂ ਸੂਆ ਘੱਟ ਹੈਗਾ ਕਿਤੇ ਨਾ ਕਿਤੇ, ਤੇ ਸਾਢੇ ਚੌਂਹਠ ਹਜ਼ਾਰ ਜਿਹੜੀ ਡਿਮਾਂਡ ਆ। ਠੀਕ ਆ ਜੀ। ਤੇ ਮੱਝ ਹਰ ਇੱਕ ਪਾਸਿਓਂ ਤੁਸੀਂ ਵੇਖੋਗੇ, ਹਰ ਐਂਗਲ ਤੋਂ ਆਪਾਂ ਦਿਖਾਈਏ ਤੁਹਾਨੂੰ, ਤੇ ਬਹੁਤ ਖੂਬਸੂਰਤ। ਅੱਗੇ ਜੇਕਰ ਤੁਸੀਂ ਬਰੀਡ ਪਰਪਸ ਦੇ ਉੱਪਰ ਵੀ ਵਰਕ ਕਰਦੇ ਹੋ ਤੇ ਬੱਚੇ ਜਿਹੜੇ ਆ ਦੋਸਤੋ ਸਟੈਂਡਰਡ ਦੇ ਬੱਚੇ ਪਾਉਂਦੀ ਆ, ਕਿਸੇ ਤਰ੍ਹਾਂ ਦੀ ਕੋਈ ਵਾਧੂ ਮਾਰਕਿੰਗ ਜਿਹੜੀ ਬੱਚਿਆਂ ਦੇ ਵਿੱਚ ਨਹੀਂ ਵੇਖਣ ਚ ਆਉਂਦੀ। ਬਾਕੀ ਅੱਗੇ ਤੁਸੀਂ ਵੱਖ-ਵੱਖ ਬੁੱਲ ਵੱਖ-ਵੱਖ ਮਾਲੀਆਂ ਤੋਂ ਜਿਹੜੀ ਕ੍ਰੋਸ ਕਰਵਾ ਕੇ ਅੱਗੇ ਆਉਣ ਵਾਲੇ ਸਮੇਂ 'ਚ ਚੰਗੇ ਬੱਚੇ ਇਹੋ ਜਿਹੇ ਪਸ਼ੂ ਤੋਂ ਲੈ ਸਕਦੇ ਜੀ। ਆਹ ਦੇਖੋ ਜੀ, ਮੇਲ ਕਾਫ ਆ, ਬਹੁਤ ਲਿਮਟਿਡ ਜੀ ਸਫੇਦੀ ਦੇ ਵਿੱਚ। ਠੀਕ ਹੈ ਜੀ। ਸੋ ਕਿਸਾਨ ਵੀਰੋ, ਪਸ਼ੂ ਪਾਲਕ ਵੀਰੋ, ਇੱਕ ਹੋਰ ਜਿਹੜਾ ਪਸ਼ੂ ਐਨੀਮਲ ਮੈਂ ਤੁਹਾਨੂੰ ਸਟਾਰਟਿੰਗ ਤੋਂ ਦੱਸਿਆ ਸੀ, ਇੱਕ ਵਹਿੜ ਵੀਰ ਦੇ ਕੋਲ ਵਿਕਾਊ ਆ। ਚੱਲਦੇ ਆਪਾਂ ਉਹਦੀ ਡਿਟੇਲ ਵੀ ਬਾਈ ਹੋਰਾਂ ਤੋਂ ਪੁੱਛ ਲੈਂਦੇ ਹਾਂ। ਆਜੋ ਜੀ। ਬਿਲਕੁਲ ਤਾਜ਼ੀ ਜਿਹੜੀ ਸੂਈ ਸਵਾਈ ਵਹਿੜ ਦੋਸਤੋ ਤੁਹਾਨੂੰ ਮਿਲ ਜੇਗੀ, ਬਿਲਕੁਲ ਗੁੜ ਵਰਗਾ ਰੰਗ ਹੈਗਾ ਤੇ ਫੀਮੇਲ ਵੱਛੀ ਵੀ ਮਗਰ ਜਿਹੜੀ ਆ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਵਿੱਚ। ਬਾਕੀ ਡਿਟੇਲ ਜਿਹੜੀ ਆ ਇਨਫੋਰਮੇਸ਼ਨ ਉਹ ਬਾਈ ਤੋਂ ਆਪਾਂ ਪੁੱਛ ਲਾਂਗੇ। ਠੀਕ ਹੈ।
ਅੱਗੇ ਆਪਾਂ ਖੋਲ ਕੇ ਥੋੜ੍ਹੀ ਦਿਖਾ ਦਿੰਦੇ ਹਾਂ।
ਹਾਂਜੀ, ਆਹ ਦੇਖੋ ਬਿਲਕੁਲ ਘੋਨੀ ਜਿਹੜੀ ਵਹਿੜ ਆ ਦੋਸਤੋ, ਤੇ ਕਲਰ ਵਧੀਆ ਹੈਗਾ। ਹਵਾਨਾ ਜਿਹੜਾ ਦੋਸਤੋ ਬਿਲਕੁਲ ਲੇਵਟੀ ਜਿੰਨੀ ਹੈਗੀ ਹੁਣ ਮੌਕੇ ਦੀ ਆਹ ਕੁਛ ਹੈਗਾ, ਕਿਉਂਕਿ ਤਾਜ਼ੀ ਸੂਈ ਆ ਤੇ ਸੂਈ ਵੀ ਰਾਤ ਹੀ ਸੂਈ ਨਾ ਬਾਈ, ਤਿੰਨ ਤਰੀਕ ਜਿਹੜਾ ਤਿੰਨ ਜਨਵਰੀ ਨੂੰ ਦੋਸਤੋ ਰਾਤ ਸੂਈ ਆ।
ਬਹੁਤ ਸੋਹਣੀ ਆ। ਰਾਤ ਰਾਤ
ਅੱਜ ਚਾਰ ਤਰੀਕ ਨੂੰ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ। ਆਹ ਦੇਖੋ। ਠੀਕ ਹੈ ਜੀ।
ਪਿੱਛੇ ਗਿਰ ਦੀ ਵੱਛੀ ਆ, ਗਿਰ ਦੇ ਸੀਮਨ ਦੀ।
ਅੱਛਾ, ਗੇਅਰ ਸੀਮਨ ਆ ਜੀ।
ਹਾਂਜੀ, ਤੇ ਆਪ ਇਹ ਸਾਹੀਵਾਲ ਤੇ ਜਰਸੀ ਦਾ ਕ੍ਰੋਸ।
ਠੀਕ ਹੈ ਜੀ। ਸਾਹੀਵਾਲ ਤੇ ਜਰਸੀ ਦਾ ਜਿਹੜਾ ਦੋਸਤੋ ਕ੍ਰਾਸ ਆ ਤੇ ਫੀਮੇਲ ਆ।
ਬਾਕੀ ਸੰਧੂ ਸਾਹਿਬ ਇੱਕ ਚੀਜ਼ ਆ, ਦੁੱਧ ਦਸ ਗਿਆਰਾਂ ਲੀਟਰ ਆਰਾਮ ਨਾਲ ਜਿਹੜੀ ਚਵਾਈ ਆ ਇਹ ਕਰਾਊਗੀ, ਕਿਉਂਕਿ ਪਿਛਲੇ ਸੂਏ ਆਪਾਂ ਚਲੋ ਆਪਣੇ ਪਰਿਵਾਰ 'ਚ ਹੀ, ਇਹ ਪਿੱਛੇ ਤੁਸੀਂ ਬੈਕ ਕੈਮਰਾ ਘੁਮਾ ਸਕਦੇ ਜੋ, ਆਪਾਂ ਆਪਣੇ ਘਰੋਂ ਹੀ ਲਈ ਆ, ਉਹ ਜਿੱਥੇ ਗੱਡੀ ਖੜੀ ਆ।
ਠੀਕ ਆ। ਹਾਂਜੀ ਹਾਂਜੀ ਹਾਂਜੀ,
ਠੀਕ ਆ, ਤੇ ਇਹ ਤਾਇਆ ਜੀ ਉਹਨਾਂ ਕੋਲੋਂ ਹੀ, ਤੇ ਐਤਕੀ ਉਹਨਾਂ ਸੇਲ ਕਰ ਦਿੱਤੀ ਆ।
ਠੀਕ ਆ ਜੀ, ਠੀਕ ਆ ਜੀ।
ਤਾਂ ਦਸ ਗਿਆਰਾਂ ਲੀਟਰ ਜਿਹੜੀ ਚਵਾਈ ਬਿਲਕੁਲ ਕਰਾਊਗੀ, ਬਿਲਕੁਲ ਜੇ ਰੋਕ ਕੇ ਕੋਈ ਪ੍ਰੋਬਲਮ ਨਹੀਂ।
ਤੇ ਬਾਈ ਹਰਵੇਲ ਇਹਦੀ ਪ੍ਰੋਪਰ ਜੇਰ ਵਗੈਰਾ ਪੈ ਚੁੱਕੀ ਰਾਤ, ਤੇ ਥਾਣਾ ਥਾਣਾ ਦੀ ਤਿੱਪਣ ਤੁੱਪਣ ਵਧੀਆ ਸਾਰਾ ਕੁਛ, ਚੁਆਈ ਚੁਈ।
ਨਹੀਂ, ਚੋਣ ਬਹੁਤ ਵਧੀਆ ਸੰਧੂ ਸਾਹਿਬ, ਆਪਣੀ ਖਰੀਦ ਸੀ ਪਿਛਲੀ ਵਾਰ ਵੀ, ਤੇ ਐਤਕੀ ਚਲੋ ਉਹਨਾਂ ਨੇ ਮੱਝ ਲੈ ਆਂਦੀ, ਗਾਂ ਸੇਲ ਕਰਤੀ, ਇੱਕ ਹੀ ਪਸ਼ੂ ਰੱਖਦੇ ਆ ਉਹ।
ਹਾਂਜੀ, ਠੀਕ ਆ।
ਹਾਂਜੀ,
ਤੇ ਸੂਆ ਦੂਜਾ ਕਿ ਸੂਈ ਤੀਜਾ ਜੀ?
ਦੂਜਾ ਦੂਜਾ ਜੀ।
ਦੂਜਾ ਜਿਹੜਾ ਸੂਆ ਦੋਸਤੋ ਵੈੜ ਸੂਈ ਆ ਤੇ ਵੱਛੀ ਆ ਮਗਰ, ਵੱਛੀ ਬਹੁਤ ਵਧੀਆ।
ਤੇ ਇਹ ਪਿੱਛੇ ਗਿਰ ਦੇ ਸੀਮਨ ਦਾ ਗਿਰ ਦੀ ਹੈ, ਇਹ ਦੇਖ ਸਕਦੇ ਤੁਸੀਂ।
ਆਹ ਵੇਖੋ,
ਕੰਨ ਦੀ ਕੁਆਲਿਟੀ।
ਚੰਗੀ ਜਿਹੜੀ ਦੋਸਤੋ ਮਗਰ ਵੱਛੀ ਆ, ਲੰਬੇ ਕੰਨ ਨੇ, ਗਿਰ ਦੀ ਜਿਹੜੀ ਬਰੀਡ ਆ ਦੋਸਤੋ, ਬਹੁਤੇ ਵੀਰ ਵਾਕਫ ਹੋਣਗੇ ਉਸ ਸੀਮਨ ਦੀ ਜਿਹੜੀ ਇਹ ਮਗਰ ਬੱਚੀ ਹੈਗੀ ਆ। ਤੇ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਜੀ।
ਬਾਕੀ ਹੁਣ ਮੌਕੇ ਦਾ ਇਹਦੇ ਥੱਲੇ ਜਿਹੜਾ ਅੱਠ ਸਾਢੇ ਅੱਠ ਲੀਟਰ ਬੋਲਾ ਹੀ ਆ।
ਹੁਣ ਮੌਕੇ ਦਾ ਜੀ।
ਹਾਂਜੀ ਹਾਂਜੀ, ਕੱਲ੍ਹ ਸ਼ਾਮ ਦੀ ਸੂਈ ਆ, ਦੋ ਟਾਈਮ ਦੀ ਚੁਆਈ ਹੋ ਗਈ ਇਹਦੀ।
ਠੀਕ ਆ, ਠੀਕ ਆ।
ਤੇ ਬਾਕੀ ਸੰਧੂ ਸਾਹਿਬ ਜੀ, ਆਪਾਂ ਜਿਹੜਾ ਆ ਦਸ ਲੀਟਰ ਕਹਿ ਕੇ ਦੇਵਾਂਗੇ, ਹੋ ਸਕਦਾ ਹੈ ਕਿ ਇਹ ਬਾਰਾਂ ਦੀ ਵੀ ਚੁਆਈ ਕਰਾ ਦੇ, ਨਹੀਂ ਤਾਂ ਦਸ ਗਿਆਰਾਂ ਲੀਟਰ ਆਰਾਮ ਨਾਲ ਚੁਆਈ ਜਿਹੜੀ ਇਹ ਕਰਾਉਂਦੀ ਆ।
ਆਹ ਥਣ। ਠੀਕ ਆ, ਠੀਕ ਆ ਜੀ। ਬਾਕੀ ਬਾਈ ਇਹ ਥਣ ਜਿਹੜੇ ਵਿਚਲਾ ਥਣ ਚੱਲਦਾ ਤਾਂ ਨਹੀਂ?
ਇਹ ਨਹੀਂ ਚੱਲਦਾ, ਇਹ ਨਹੀਂ ਚੱਲਦਾ, ਚਾਰੇ ਚੱਲਦੇ ਆ, ਉਹ ਲੱਗਿਆ ਹੋਇਆ, ਬਾਕੀ ਕੋਈ ਮਤਲਬ ਨਹੀਂ ਆ।
ਤੇ ਚਾਰੇ ਥਣ ਚੱਲਦੇ ਆ ਪਹਿਲਾਂ? ਠੀਕ, ਹਾਂਜੀ ਹਾਂਜੀ। ਫੋਟ ਹੈਗੀ ਆ ਬਾਕੀ ਉਹ ਹਨਾ।
ਹਾਂ, ਬਾਕੀ ਸੀਲ ਲੱਗ ਗਿਆ।
ਤੇ
ਪਿਛਲੀ ਵਾਰ ਇਹਦਾ ਬੱਚਾ ਵੀ ਖਤਮ ਹੋ ਗਿਆ ਸੀਗਾ, ਬੱਚਾ ਸੀ ਮਗਰ, ਤਾਂ ਇਹਨੂੰ ਕੋਈ ਨਹੀਂ ਹੈਗਾ ਸੀ ਕਿ ਵੀ ਲੱਤ ਛੜ ਕਰਨ ਦਾ, ਬਿਲਕੁਲ ਆਰਾਮ ਨਾਲ ਠੰਡੀ ਸੀਲ ਆ।
ਹਾਂਜੀ, ਠੀਕ ਠੀਕ। ਕਿਸੇ ਤਰ੍ਹਾਂ ਕੋਈ ਰੱਸੀ ਨਿਆਣਾ ਪਾਉਣ ਦੀ ਲੋੜ ਤਾਂ ਨਹੀਂ?
ਨਾ ਨਾ, ਕੋਈ ਲੋੜ ਨਹੀਂ।
ਠੀਕ ਆ।
ਹਾਂਜੀ,
ਤੇ ਇਹਦਾ ਵੀਰ ਮੁੱਲ ਕਿੰਨੀ ਕੁ ਰੱਖੀ ਆ ਡਿਮਾਂਡ?
ਮੁੱਲ ਸੰਧੂ ਸਾਹਿਬ ਜਿਹੜਾ ਲੈਣ ਤੇ ਨਾ ਤੇਈ ਹਜ਼ਾਰ ਰੁਪਏ ਦੀ ਆਪਾਂ ਦੇ ਦਾਂਗੇ।
ਤੇਈ ਹਜ਼ਾਰ ਦੀ।
ਹਾਂਜੀ,
ਠੀਕ ਆ, ਹੋਊਗਾ ਮਾਨਤਾਨ ਵੀਰ ਵਿੱਚ?
ਆਹ ਥੋੜਾ ਬਹੁਤਾ ਕਰਦਾ।
ਤੇਈ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ। ਠੀਕ ਹੈ ਜੀ। ਤਾਜੀ ਸੂਈ ਸਵਾਈ ਆ, ਜੇਰ ਪ੍ਰੋਪਰ ਪੈ ਗਈ ਆ ਬਿਲਕੁਲ। ਤੁਸੀਂ ਆਓ, ਇੱਕ ਟਾਈਮ ਦੋ ਟਾਈਮ ਚਵਾਈ ਕਰਕੇ ਤਸੱਲੀ ਕਰ ਸਕਦੇ ਜੀ।
ਬਾਕੀ ਆਪਾਂ ਇੱਕ ਵਾਰੀ ਛੱਡ ਕੇ ਬੱਚਾ ਦਿਖਾ ਦਿੰਦੇ ਆ।
ਤੇ ਹਾਂ ਜ਼ਰੂਰ ਜੀ।
ਆ ਕਰੀ ਬੱਚਾ ਥੱਲੇ।
ਆਹ ਦੇਖੋ ਜੀ।
ਬਿਲਕੁਲ ਜੀ, ਆ ਧਾਰਾਂ ਦਿਖਾ ਦਈਏ।
ਹਾਂ ਜ਼ਰੂਰ ਜ਼ਰੂਰ ਜੀ, ਚਾਰੇ ਥਣ ਦਿਖਾਓ। ਆਹ ਦੇਖੋ ਜੀ, ਆਹ ਮਗਰਲਾ ਥਣ ਵੇਖ ਲਓ ਤੇ ਆਹ ਵੇਖੋ ਜੀ।
ਆ
ਤੇ ਬਾਕੀ ਹਰਵੇਲ ਬਾਈ ਇੱਕ ਜਿਹੜੇ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਈਏ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਆ। ਸੋ ਦੋਸਤੋ ਇਹ ਸਨ ਵੀਰ ਹਰਵੇਲ ਪਿੰਡ ਜੋੜ ਸਿੰਘ ਵਾਲਾ। ਤੇ ਐਨੀਮਲ ਜਿਹੜੇ ਦੋਸਤੋ ਤੁਹਾਨੂੰ ਤਿੰਨ ਦਿਖਾਏ ਆ, ਇੱਕ ਵੈੜ ਆ, ਦੋ ਮੱਝਾਂ ਦਿਖਾਤੀਆਂ ਨੇ। ਤੇ ਆਹ ਦੇਖੋ ਜੀ।
ਬਹੁਤ ਦਸ ਗਿਆਰਾਂ ਲੀਟਰ ਆਰਾਮ ਨਾਲ ਜਿਹੜੀ ਇਹਦੀ ਚੁਆਈ ਪਿਛਲੀ ਵਾਰ ਆਪਾਂ ਕੀਤੀ ਆ।
ਠੀਕ ਹੈ ਬਾਈ। ਸੋ ਦੋਸਤੋ ਚਾਹਵਾਨ ਵੀਰ ਤੁਸੀਂ ਬਾਈ ਦੇ ਨਾਲ ਸੰਪਰਕ ਕਰ ਸਕਦੇ ਜੇ। ਸੋ ਅੱਗੇ ਤੋਂ ਵੀ ਜਿਹੜੇ ਦੋਸਤੋ ਐਨੀਮਲ ਨੇ ਖਾਸ ਤੌਰ ਤੇ ਮੱਝਾਂ ਗਾਵਾਂ ਦੇ ਵਿੱਚ ਇਸ ਘਰ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਤੇ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।